ਬੜਾ ਮਾੜਾ ਭੋੜਾ ਵਰਤਣ ਡਿਆ ਵੀਰ ਜੀ, ਬਹੁਤ ਮਾੜਾ। ਤਿੰਨ ਕੋਠੀਆਂ ਪਾਈਆਂ, ਤਿੰਨੇ ਢਾਈ ਜਾਂਦੇ ਆ, ਜ਼ਮੀਨ ਦਾ ਕੱਖ ਨਹੀਂ ਦੇਣ ਡਏ।
ਕੌਣ ਢਾਹ ਰਿਹਾ ਤੁਹਾਡੀਆਂ ਕੋਠੀਆਂ?
ਸਰਕਾਰ ਹੀ ਢਾਹ ਰਹੀ ਆ।
ਕਿਉਂ ਢਾਹ ਰਹੇ?
ਤੇ ਆਂਦੇ ਬਣਨਾ ਵਾ ਤੇ ਮੁਫਤ ਲਈ ਜਾਂਦੇ ਆ, ਸਾਰੀ ਪੈਲੀ ਖਰਾਬ ਕਰ ਗਏ ਆ। ਕੋਠੀਆਂ ਤਾਂ ਕੱਖ ਨਹੀਂ ਦੇਣ ਡਏ। ਤਿੰਨ ਕੋਠੀਆਂ ਪਾਈਆਂ ਮੇਰੇ ਤਿੰਨਾਂ ਬੱਚਿਆਂ ਨੇ। ਨਹੀਂ।
ਹਾਂ, ਲਾਏ।
ਹਾਂ, ਲਾਈ ਆ।
ਲੱਗਾ ਲਾਇਆ।
ਲਾਈ ਆ।
ਕਿਹੜਾ ਪਿੰਡ ਤੇ ਕੀ ਇੱਥੇ?
ਮੇਰਾ ਪਿੰਡ ਕੋਟਧੰਦਲਾ ਜੀ, ਗੁਰਦੇਵ ਸਿੰਘ ਮੇਰਾ ਨਾਮ ਹੈ। ਇੱਕ ਮੇਰਾ ਵੱਡਾ ਭਰਾ ਕਾਬਲ ਸਿੰਘ ਕੋਠੇ ਤੇ ਉਹ ਇੱਕ ਚੜਿਆ ਹੋਇਆ, ਇੱਕ ਛੋਟਾ ਭਰਾ ਮੇਰਾ ਬਾਹਰ ਆ, ਉਹਦਾ ਬੇਟਾ ਵਾ ਗੁਰਮੇਲ ਸਿੰਘ। ਸਾਡੀਆਂ ਤਿੰਨ ਕੋਠੀਆਂ ਤਿੰਨੇ ਕੋਠੀਆਂ ਵਿੱਚ ਆ ਰਹੀਆਂ ਜੀ, ਅੱਧੀ ਅੱਧੀ ਕੱਟ ਕੇ ਜਾ ਰਹੀਆਂ ਵਿੱਚੋਂ ਦੀ। ਇੱਥੋਂ ਦੀ highway ਲੰਘ ਰਿਹਾ। ਪ੍ਰਸ਼ਾਸਨ ਸਾਨੂੰ 1 ਰੁਪਈਆ ਨਹੀਂ ਇਹਦਾ ਦੇ ਰਿਹਾ। ਕਹਿੰਦੇ ਆ ਵੀ ਉਹਨਾਂ ਕੁ ਥਾਂ ਲਵਾਂਗੇ, ਬਾਕੀ ਜਾਂ ਛੱਡ ਦਾਂਗੇ ਤੇ ਆਪਣੀ ਕੋਠੀ ਜਿੱਥੇ ਮਰਜ਼ੀ ਲੈ ਜਾਓ ਤੁਸੀਂ ਚੁੱਕ ਕੇ। ਇੱਥੇ ਆ ਸੂਏ ਦੇ ਉੱਤੇ ਪੁਲ ਬਣਨਾ ਜੀ, 25 ਤੋਂ 30 ਫੁੱਟ ਹਾਈਟ ਇੱਥੋਂ, ਇਹਦੇ ਉੱਤੋਂ ਦੀ ਲੰਘਣਾ ਰੋਡ। ਇਹ ਕਹਿੰਦੇ ਥੱਲੇ ਇੱਦਾਂ ਰਹੀ ਜਾਓ ਜੀ, ਇੱਥੋਂ ਕੱਟ ਕੇ ਜਾਣਾ। 1 ਰੁਪਈਆ ਸਾਨੂੰ ਪੈਲੀ ਦਾ 1 ਰੁਪਈਆ ਨਹੀਂ ਦਿੱਤਾ, ਸਾਨੂੰ ਕੋਠੀਆਂ ਦੇ ਤਿੰਨਾਂ ਦਾ 1 ਰੁਪਈਆ ਨਹੀਂ ਦੇ ਰਹੇ। ਤੇ ਪ੍ਰਸ਼ਾਸਨ ਧੱਕੇ ਨਾਲ ਕਬਜ਼ਾ ਕਰਨ ਡਿਆ, ਆਣ ਕੇ ਆ ਵਟਾਂ ਪਾਉਣ ਡੇ ਤੇ ਉਹ ਕਿੰਨੀਆਂ ਮਸ਼ੀਨਾਂ ਦੇਖੋ ਉੱਥੇ ਲੈ ਕੇ ਆਏ ਨੇ ਤੇ ਉਹ ਕਬਜ਼ਾ ਕਰ ਰਹੇ ਆ। ਹਾਈ ਕੋਰਟ ਸਾਡਾ ਕੇਸ ਚੱਲਣ ਡਿਆ, ਉੱਥੇ ਪਟੀਸ਼ਨ ਪੈਂਡਿੰਗ ਰੱਖੀ ਹੋਈ ਆ, ਉੱਥੇ ਕੋਈ ਸੁਣਵਾਈ ਨਹੀਂ ਹੋ ਰਹੀ, ਉਹਨੂੰ ਕੋਈ ਨਹੀਂ ਮਰ ਰਿਹਾ। ਐਸਡੀਐਮ ਕੋ ਅਸੀਂ ਹਜ਼ਾਰਾਂ ਫੇਰੇ ਮਾਰ ਚੁੱਕੇ ਆ, ਡੀਸੀ ਕੋ ਹਜ਼ਾਰਾਂ ਫੇਰੇ ਮਾਰ ਚੁੱਕੇ ਆ, ਐਨਐਚ ਵਾਲਿਆਂ ਕੋ ਹਜ਼ਾਰਾਂ ਫੇਰੇ ਮਾਰ ਚੁੱਕੇ ਆ। ਡੀਸੀ ਇਹ ਗੱਲ ਨੂੰ ਮੰਨਦਾ ਵੀ ਇਹਦਾ ਮੁਆਵਜ਼ਾ ਬਣਦਾ, ਐਸਡੀਐਮ ਇਹਨੂੰ ਮੰਨਦਾ, ਐਨਐਚ ਜਿਹੜਾ ਉਹ ਨਹੀਂ ਮੰਨਦਾ, ਉਹ ਕਹਿੰਦੇ ਨਹੀਂ, ਇਹ ਨਹੀਂ ਦੇ ਸਕਦੇ। ਹੁਣ ਏਡੀਸੀ ਸਾਡੇ ਨਾਲ ਧੱਕਾ ਕਰਾ ਰਿਹਾ, ਪੁਲਿਸ ਪ੍ਰਸ਼ਾਸਨ ਧੱਕਾ ਕਰ ਰਹੀ ਸਾਡੇ ਨਾਲ, ਤਹਿਸੀਲਦਾਰ ਸਾਡੇ ਨਾਲ ਧੱਕਾ ਕਰ ਰਹੇ ਨੇ, ਮਾਲ ਮਹਿਕਮਾ ਜਿੰਨਾ ਸਾਡੇ ਨਾਲ ਧੱਕਾ ਕੀਤਾ ਇਹਨਾਂ ਨੇ। ਸਾਡੀ ਜ਼ਮੀਨ ਦਾ ਵੀ ਇਹਨੂੰ ਸਾਂਝੇ ਖਾਤੇ 'ਚ ਪਾ ਕੇ ਪੈਸੇ ਕੋਈ ਨਹੀਂ ਦਿੱਤਾ ਅਜੇ ਤੱਕ। ਸਾਡੀਆਂ ਕੋਠੀਆਂ, ਤਿੰਨਾਂ ਕੋਠੀਆਂ ਦਾ ਕੋਈ ਨਹੀਂ ਦੇ ਰਿਹਾ ਜੀ ਸਾਨੂੰ। ਸਾਡੇ ਕੋਲ ਹੁਣ ਮਰਨ ਤੋਂ ਸਿਵਾਏ ਹੋਰ ਕੋਈ ਨਹੀਂ। ਉੱਦਾਂ ਵੀ ਤੇ ਅਸੀਂ ਮਰੇ ਹਾਂ, ਸਾਡੇ ਸਾਰੇ ਕੋਈ ਜਾਣਦੇ ਮਰਨਾ, ਇੱਦਾਂ ਵੀ ਅਸੀਂ ਮਰਨ ਨੂੰ ਅੱਜ ਤਿਆਰ ਆ। ਜੇ ਇਹਨਾਂ ਸਾਡੇ ਧੱਕਾ ਕੀਤਾ, ਆ ਵੇਖੋ ਅਸੀਂ ਪੈਟਰੋਲ ਮੈਂ ਪਾ ਕੇ ਜੇਬੇ 'ਚ ਰੱਖਿਆ ਹੋਇਆ, ਸਾਰੇ ਪਰਿਵਾਰ ਨੇ ਅੱਗ ਲਾ ਲੈਣੀ ਆ। ਇੱਕ ਭਰਾ ਸਾਡਾ ਕੋਠੇ ਤੇ ਚੜਿਆ ਹੋਇਆ, ਉਹ ਦਵਾਈ ਲੈ ਕੇ ਚੜਿਆ, ਉਹਨੇ ਦਵਾਈ ਖਾ ਲੈਣੀ ਉੱਤੇ। ਉੱਦਾਂ ਵੀ ਅਸੀਂ ਮਰੇ ਆ, ਇੱਦਾਂ ਵੀ ਮਰ ਜਾਣਾ, ਮਰ ਜਾਣਾ ਅੱਜ ਇਹਨਾਂ ਧੱਕਾ ਕੀਤਾ ਜਾਂ ਸਾਡਾ ਇਨਸਾਫ ਨਾ ਕੀਤਾ।
ਜਿਨ੍ਹਾਂ ਦੇ ਇਹ ਤਿੰਨ ਕੋਠੀਆਂ ਤਿੰਨਾਂ ਭਰਾਵਾਂ ਦੀਆਂ ਵਿੱਚ ਆਉਂਦੀਆਂ ਵਾ। ਇੱਥੋਂ ਦੀ ਸਿੱਧਾ highway ਲੰਘਣ ਡਿਆ ਇਹਨੂੰ ਟੱਚ ਕਰਕੇ, ਤੇ ਪ੍ਰਸ਼ਾਸਨ ਜਿਹੜਾ ਇਹਦੀ ਪੇਮੈਂਟ ਨਹੀਂ ਪਾਉਣ ਡਿਆ। ਤੇ ਅੱਜ ਪ੍ਰਸ਼ਾਸਨ ਤੋਂ ਦੁਖੀ ਹੋ ਕੇ ਤੇ ਕਾਬਲ ਸਿੰਘ ਕੋਟ ਧੰਦਲ ਤੋਂ, ਜਿਨ੍ਹਾਂ ਨੇ ਸਲਫਾਸ ਦੀ ਡੱਬੀ ਕੋਲ ਫੜੀ ਆ ਤੇ ਸੁਸਾਈਡ ਨੋਟ ਲਿਖਿਆ ਵਾ, ਆਂਦੇ ਨਹੀਂ ਤੇ ਮੈਂ ਹੀ ਸੁਸਾਈਡ ਕਰ ਜਾਣਾ। ਇਹਦਾ ਜ਼ਿਲ੍ਹਾ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ, ਡੀਸੀ ਜ਼ਿੰਮੇਵਾਰ ਹੋਊਗਾ, ਪੰਜਾਬ ਸਰਕਾਰ ਜ਼ਿੰਮੇਵਾਰ ਹੋਊਗੀ, ਕਿਉਂਕਿ ਇਹ ਜਿਹੜਾ highway ਲੰਘਣ ਡਿਆ ਵਾ, ਬਿਲਕੁਲ ਇਹਨਾਂ ਦੇ ਮਕਾਨਾਂ ਦੇ ਵਿੱਚੋਂ ਦੀ ਲੰਘਣ ਡਿਆ ਵਾ। ਦੂਸਰੀ ਗੱਲ ਵਾ, ਸਲਾਹਪੁਰ 100 ਮੀਟਰ ਰੋਡ ਤੋਂ ਲਾਂਭੇ ਕੋਠੀ, ਉਹਦਾ 85 ਲੱਖ ਰੁਪਈਆ ਪਾਇਆ ਗਿਆ ਪ੍ਰਸ਼ਾਸਨ ਨੇ। ਉਹ ਕਿਹੜੇ ਤਰੀਕੇ ਨਾਲ ਪਿਆ ਵਾ? ਉਹ ਮਿਲੀ ਭੁਗਤ ਨਾਲ ਪਿਆ? ਉਹ ਚੋਂ ਕਿੰਨੀ ਕਮਿਸ਼ਨ ਖਾਧੀ ਗਈ, ਕਿੰਨੇ ਘਪਲੇ ਹੋਏ ਆ। ਜਿੱਥੇ ਸਫੈਦਿਆਂ ਦੇ ਦਰਖਤ ਸੀ, ਉੱਥੇ ਸਾਗਵਾਨ ਦੇ ਪਾਏ ਗਏ ਆ।
ਮਤਲਬ ਕਾਫੀ ਧਾਂਦਲੀਆਂ ਹੋਈਆਂ ਤੇ ਜਿੱਥੇ ਅਸਲ ਪੈਸੇ ਦੇਣੇ ਬਣਦੇ ਆ, ਉੱਥੇ ਪ੍ਰਸ਼ਾਸਨ ਪਿੱਛੇ ਜਾਣ ਡਿਆ ਵਾ, ਕਿਉਂਕਿ ਇਹਨਾਂ ਨੇ ਧੱਕੇ ਨਾਲ ਧੱਕੇਸ਼ਾਹੀ ਕਰਨ ਡੇ ਆ, ਵੱਟਾਂ ਪਾਉਣ ਡੇ ਆ ਵੱਡੀਆਂ ਵੱਡੀਆਂ, ਉੱਥੇ ਪੈਸੇ ਵੀ ਨਹੀਂ ਦਿੱਤੇ ਕਿਸਾਨਾਂ ਨੂੰ, ਪੇਮੈਂਟ ਵੀ ਨਹੀਂ ਦਿੱਤੀ। ਜੇ ਕੋਈ ਨੁਕਸਾਨ ਹੋ ਗਿਆ ਇਸ ਪਰਿਵਾਰ ਦਾ ਤੇ ਇਹਦਾ ਜ਼ਿਲ੍ਹੇ ਦਾ ਡੀਸੀ ਜ਼ਿੰਮੇਵਾਰ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।